ਜੇ ਤੁਸੀਂ ਵੀ ਰਿੰਗ ਸੈਰੇਮਨੀ ਕਰਾਉਣ ਲੱਗੇ ਆ ਤੇ ਇਹਨਾਂ ਕਰਿੰਦਿਆਂ ਤੋਂ ਬਚ ਕੇ ਦਰਅਸਲ ਤੁਹਾਡੀ ਭੂਆ ਦਾ ਮੁੰਡਾ ਮਾਸੀ ਦਾ ਮੁੰਡਾ ਜਾਂ ਕੋਈ ਹੋਰ ਦੂਰ ਨੇੜੇ ਦਾ ਰਿਸ਼ਤੇਦਾਰ ਬਣ ਕੇ ਆਉਣਗੇ ਤੇ ਤੁਹਾਡਿਆ ਸਫਾ ਛੱਟ ਕਰ ਜਾਣਗੇ ਫਿਲਹਾਲ ਮਾਮਲਾ ਲੁਧਿਆਣੇ ਦਾ ਹੈ ਜਿੱਥੇ ਕਿ ਰਿੰਗ ਸੈਰੇਮਨੀ ਦੌਰਾਨ ਪਰਸ ਦੇ ਵਿੱਚ ਚੋਰੀ ਹੋਈ ਆ ਪਰਸ ਵੀ ਉਸ ਕੁੜੀ ਦਾ ਜਿਹਦੀ ਆਪ ਦੀ ਰਿੰਗ ਸੈਰੇਮਨੀ ਸੀਗੀ ਪਰਸ ਦੇ ਵਿੱਚੋਂ ਲੱਖਾਂ ਦਾ ਸਮਾਨ ਤੇ ਉਸ ਦੇ ਵਿੱਚ ਜਿਹੜਾ ਆ ਕਹਿੰਦੇ ਆ ਕਿ ਇੱਕ ਆਈਫੋਨ ਵੀ ਸੀਗਾ ਪੂਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਆ ਔਰ ਕੋਟ ਪੈਂਟ ਪਾ ਕੇ ਪੈਲਸ ਦੇ ਵਿੱਚ ਦਾਖਲ ਹੁੰਦੇ ਆ ਆਟੋ ਚ ਆਉਂਦੇ ਆ ਤੇ ਉਸ ਤੋਂ ਬਾਅਦ ਐਝਾ ਲੱਗਦੇ ਆ ਜਿਵੇਂ ਰਿਸ਼ਤੇਦਾਰ ਆਏ ਹੋਣ ਸੱਜਰੇ ਰਿਸ਼ਤੇਦਾਰ ਬਣ ਕੇ ਆ ਕੇ ਸਭ ਕੁਝ ਸਫਾਇਆ ਕਰਕੇ ਦੇਖਦੇ ਆਂ ਦੇਖਦੇ ਆਂ ਰਫੂ ਚੱਕਰ ਹੋ ਗਏ ਬਤਾਤੇ ਉਦੋਂ ਲੱਗਿਆ ਜਦੋਂ ਪਰਸ ਦੀ ਭਾਲ ਕੀਤੀ ਤੇ ਬਾਅਦ ਵਿੱਚ ਪਤਾ ਲੱਗਿਆ ਕਿ ਜਿਹੜੇ ਰਿਸ਼ਤੇਦਾਰ ਬਣ ਕੇ ਆਏ ਸੀ ਪਹਿਣ ਪਚੜ ਕੇ ਕੋਟ ਪੈਂਟ ਪਾ ਕੇ ਉਹੀ ਹੱਥ ਸਾਫ਼ ਕਰ ਗਿਆ ਕਈ ਵਾਰ ਸਾਡੇ ਪ੍ਰੋਗਰਾਮਾਂ ਦੇ ਵਿੱਚ ਅਸੀਂ ਇਕੱਠ ਬਹੁਤ ਕੀਤਾ ਹੁੰਦਾ ਤੇ ਬਹੁਤ ਇਹ ਇਕੱਠ ਦੇ ਵਿੱਚ ਐਡਾਂ ਦੇ ਲੋਕ ਤਾੜਨਾ ਚ ਰਹਿੰਦੇ ਨੇ ਆਪਣੇ ਸਮਾਨ ਦਾ ਵਿਚਾਰ ਰੱਖਿਓ ਆਪਣੇ ਆਪ ਦਾ ਵਿਚਾਰ ਰੱਖਿਓ ਕਿਉਂਕਿ ਚੋਰ ਕਿਸੇ ਜਗ੍ਹਾ ਤੇ ਵੀ ਹੋ ਸਕਦੇ ਨੇ ਮੇਰੀ ਬੇਟੀ ਦੀ ਰਿੰਗਸਰਮਣੀ ਸੀਗੀ ਜੀ 29 ਨਵੰਬਰ ਦੀ ਇੰਟੀਲੀਆ ਇਨ ਗਿਲ ਰੋਡ ਦੇ ਉੱਤੇ ਓਕੇ ਤੇ ਅਸੀਂ ਉੱਥੇ ਫੰਕਸ਼ਨ 'ਚ ਮਤਲਬ ਮੇਰੀ ਵਲੋਂ ਫੰਕਸ਼ਨ ਸੀਗਾ ਜੀ ਤੇ ਸਾਡਾ ਉੱਥੇ ਇੱਕ ਪਰਸ ਚੋਰੀ ਹੋ ਗਿਆ ओके okay. कि थी ओ सिगा किस रो ਦੇ ਚ ਪਰਸ ਦੇ ਵਿੱਚ ਜੀ ਕੈਸ਼ ਸੀਗਾ ਜੁਐਲਰੀ ਸੀਗੀ ਜੀ ਤੇ ਆਈਫੋਨ ਸੀਗਾ ਜੀ ओके okay. हां जी और कितने का अमाउंट होएगी लगभग होएगी जी 40 लाख रुपये देखो इमो टोटल अमाउंट सारी मिलाके होएगी 4.5 लाख 4.5 लाख रुपये होएगी सारी अमाउंट ओके okay. ते ਹੁਣ ਤੁਸੀਂ ਕਹਿ ਰਹੇ ਹੋ ਕਦੋਂ ਦੀ ਘਟਨਾ ਇਹ ਇਹ 29 ਨਵੰਬਰ ਦੀ ਜੀ ਰਾਤ ਦੀ ਘਟਨਾ ਜੀ 29 ਨਵੰਬਰ ਰਾਤ ਦਾ ਫੰਕਸ਼ਨ ਸੀ ਇੰਡੇਲੀ ਆਨ ਗਿਲ ਰੋਡ ਤੇ ਜਿਹੜਾ ਹੈ ਪੰਜ ਦਿਨ ਹੋ ਗਏ ਤੇ ਤੁਸੀਂ ਕਹਿ ਰਹੇ ਹੋ ਕਾਰਵਾਈ ਵਗੈਰਾ ਨਹੀਂ ਕੋਈ ਨਹੀਂ ਹੋਈ ਜੀ ਕਾਰਵਾਈ ਕੁਛ ਨਹੀਂ ਹੋਈ ਕੁਪਲੇਟ ਵਗੈਰਾ ਕਰਾਈ ਸੀ ਹਾਂ ਜੀ ਹੋਟਲ ਵਾਲਿਆਂ ਨੂੰ ਕਿਹਾ ਸੀਗੇ ਜੀ ਉਹ ਕਹਿੰਦੇ ਜੀ ਅਸੀਂ ਕਰ ਦਿੰਦੇ ਆ ਜੀ ਲੇਕਿਨ ਹਜੇ ਤੱਕ ਕੋਈ ਪੁਲਿਸ ਦੀ ਕਾਰਵਾਈ ਕੁਛ ਨਹੀਂ ਹੋਈ ਸਾਡੇ ਕਿਹੜੇ ਥਾਣੇ ਚੋਂ ਸੀਮਲਾਪੁਰੀ ਥਾਣੇ ਦੇ ਵਿੱਚ ਕਹ ਰਹੇ ਸੀ ਜੀ ਹੋ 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 ਗਈ ਜੀ ਕਹਿੰਦੇ ਓਕੇ ਤੇ ਕੋਈ ਸੀਸੀਟੀਵੀ ਵਗੈਰਾ ਆਈ ਸਰ ਹਾਂਜੀ ਉਹ ਹੈਗੀ ਜਿਹੜੀ ਹੈਗੀ ਜੀ ਉਹਨਾਂ ਨੂੰ ਉਹਨਾਂ ਦੇ ਕੋਲ ਹੈ ਜੀ ਹੋਟਲ ਵਾਲਿਆਂ ਦੇ ਕੋਲ ਹੈ ਤੇ ਹੋਟਲ ਵਾਲਿਆਂ ਨੇ ਪੁਲਿਸ ਵਾਲਿਆਂ ਨੂੰ ਵੀ ਦੇ ਦਿੱਤੀ ਜੀ ਜਿਹੜਾ ਕਿ ਕਿੰਨੇ ਕੁ ਲੋਕ ਸੀਗੇ ਜਿਵੇਂ ਕੀ ਪਤਾ ਲੱਗੀ ਲੱਗ ਰਿਹਾ ਤੁਹਾਨੂੰ ਇਦਾਂ ਮੈਨੂੰ ਜਿੱਦਾਂ ਆ ਇੱਠੇ ਸੀਗੇ ਜਿੱਦਾਂ ਸਾਰੇ ਫਰੰਟ ਦੇ ਵਿੱਚ ਬੈਠੇ ਸੀਗੇ ਉਹ ਜਿਹੜੇ ਚੋਰ ਸੀਗੇ ਅਪਰੋਕਸੀਮੇਟਲੀ ਸਾਡੇ ਸਰਾਊਂਡਿੰਗ ਹੀ ਘੁੰਮ ਰਹੇ ਸੀਗੇ ਓਕੇ ਤੇ ਉਹ ਤਾਂਕ ਦੇ ਵਿੱਚ ਸੀਗੇ ਵੀ ਮਾਣਾ ਮੋਟਾ ਖੱਬੇ ਸੱਜੇ ਹੋਂਦ ਅਸੀਂ ਲੈ ਕੇ ਭੱਜੀਏ ਉਹ ਇੱਕ ਜਿਹੜਾ ਚੋਰ ਸੀਗਾ ਉਹ ਵੇਟਰ ਬਣ ਕੇ ਆਇਆ ਹੋਇਆ ਸੀ ਅੰਦਰ ਓਕੇ ਤੇ ਉਹ ਜਦੋਂ ਉਹਨੇ ਚੋਰੀ ਕਰਨੀ ਸੀਗੀ ਉਹਨੂੰ ਲੱਗ ਗਿਆ ਮੌਕਾ ਲੱਗ ਗਿਆ ਵੀ ਹੁਣ ਮੇਰੀ ਚੋਰੀ ਹੋ ਸਕਦੀ ਆਸਾਨੀ ਨਾਲ ਉਹਨੇ ਫੜਾ ਫੜਾ ਆਪਣਾ ਕੋਟ ਉਤਾਰਿਆ ਬੈਗ ਚੱਕਿਆ ਤੇ ਕੋਟ ਦੇ ਥੱਲੇ ਬੈਗ ਨਾ ਰੱਖ ਦਿੱਤਾ ਕਿੰਨੇ ਕ ਬੰਦੇ ਸੀ ਸੀਸੀਟੀਵੀ ਦੇ ਵਿੱਚ ਆਏ ਸੀ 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 ਜੀ ਦੇ ਦੋ ਬੰਦੇ ਆਏ ਸੀ ਜੀ ਦੋ ਬੰਦੇ ਇੱਕ ਹਾਂ ਉਸ ਤੋਂ ਬਾਅਦ ਜਦੋਂ ਗੇਟ ਤੋਂ ਬਾਹਰ ਜਾਂਦੇ ਪਏਗੇ ਉਦੋਂ ਤਿੰਨ ਬੰਦੇ ਸੀ ਆਟੋ 3 ਵੀਲਰ ਦੇ ਵਿੱਚ ਉਹ ਗਏ ਹੈਗੇ ਬੈਠ ਕੇ ਓਕੇ ਆਟੋ ਦਾ ਨੰਬਰ ਵਗੈਰਾ ਨਹੀਂ ਜੀ ਉਹ ਨਹੀਂ ਆਇਆ ਜੀ ਕੁਝ ਵੀ ਮਤਲਬ ਵਿਦਆਊਟ ਆਟੋ ਦਾ ਨੰਬਰ ਪਲੇ ਹਾਂਜੀ ਵਿਦਆਊਟ ਨੰਬਰ ਪਲੇ ਤੇ ਐ ਪ੍ਰੋਫੈਸ਼ਨਲ ਲੱਗ ਰਹੇ ਸੀ ਜਿਵੇਂ ਤੁਸੀਂ ਕਹਿੰਦੇ ਪੂਰੇ ਪ੍ਰੋਫੈਸ਼ਨਲ ਹਾਂਜੀ ਹਾਂਜੀ ਜਿਹੜੇ ਬੰਦਾ ਉਹਨਾਂ ਦੇ ਨਾਲ ਆਇਆ ਸੀਗਾ ਉਹ ਪੂਰਾ ਗੈਸਟ ਤਿਆਰ ਹੋ ਕੇ ਆਇਆ ਸੀ ਪੂਰਾ ਗੈਸਟ ਡੇਨ ਵਿੱਚ ਐਨ ਇਨਵੋਲਵ ਹੋ ਗਿਆ ਉਹਨੂੰ ਕੋਈ ਜੱਜ ਨਹੀਂ ਸੀ ਕਰ ਪਾ ਰਿਹਾ ਵੀ ਇਹ ਗੈਸਟ ਕਿਹੜੇ ਪਾਸਿਓਂ ਆਇਆ ਤੇ ਉਹ ਉਹ ਪੂਰਾ ਉਹ ਸੀਗਾ ਉਹ ਸਾਰਾ ਵਾਚ ਕਰ ਰਿਆ ਸੀ ਸਾਰਾ ਦੇਖ ਕੇ ਉਹਦੇ ਹਿਸਾਬ ਨਾਲ ਹੀ ਸਾਰਾ ਕੰਮ ਹੋਇਆ ਕੋਈ ਮੰਗ ਕੀ ਕਰਦੇ ਤੁਸੀਂ ਮੰਗ ਅਸੀਂ ਕਹਿੰਦੇ ਸੀ ਸਾਡਾ ਜਿਹੜਾ ਨੁਕਸਾਨ ਹੋਇਆ ਸਾਡਾ ਨੁਕਸਾਨ ਪੁਲਿਸ ਦਲਾਵੇ ਸਾਨੂੰ ਸਾਡਾ ਇਹ ਮੰਗ ਹੈ ਕਿ ਸਾਡੀ ਅਸੀਂ ਤੈਨੂੰ ਤੁਹਾਨੂੰ ਦੱਸ ਰਿਹਾ 5 ਦਿਨ ਦੇ ਕਰੀਬ ਹੋ ਗਿਆ ਤੇ ਕਾਰਵਾਈ ਕਿਉਂ ਨਹੀਂ ਕਰਦੀ ਬਈ ਸਰ ਕੀ ਲੱਗਦਾ ਮੈਨੂੰ ਇਹ ਤੁਹਾਨੂੰ ਪੁਲਿਸ ਨੂੰ ਦੱਸੇਗੀ ਜੀ ਕਾਰਵਾਈ ਕਿਉਂ ਨਹੀਂ ਮਤਲਬ ਹੋ ਰਹੀ ਹੈਗੀ ਬਾਕੀ ਇਸ ਤਰ੍ਹਾਂ ਮੰਗ ਕਰਦੇ ਵੀ ਸਾਡਾ ਜੋ ਨੁਕਸਾਨ ਹੋਇਆ ਵਾ ਸਾਡਾ ਨੁਕਸਾਨ ਦੀ ਪਰਪਾਈ ਕੀਤੀ ਜਾਵੇ ਤੇ ਸਾਡੀ ਅਰਦਾਸ ਹੈਗੀ ਹੈ ਰਿਕੁਐਸਟ ਹੈ ਉਹ ਜੇ ਨਹੀਂ ਕਾਰਵਾਈ ਹੁੰਦੀ ਤਾਂ ਫਿਰ ਕੀ ਫਿਰ ਇਸ ਸੀਪੀ ਸਾਹਿਬ ਦੇ ਅੱਗੇ ਪੇਸ਼ ਹੋ ਕੇ ਉਹਨਾਂ ਨੂੰ ਅਰਦਾਸ ਲਾਵਾਂਗੇ ਕਿ ਵੀ ਸਾਡਾ ਕੰਮ ਕਰਵਾ ਦੇ